ਆਣੇ, 14 ਤਬਕ ਬੰਦੇ ਦੇ ਅੰਦਰ ਤੰਬੂਆਂ ਵਾਂਗੂੰ ਤਾਣੇ। ਹਸ਼ਮਤ ਸ਼ਾਹ ਦਿਲ ਉੱਥੇ ਦਈਏ, ਜਿੱਥੇ ਅਗਲਾ ਕਦਰ ਵੀ ਜਾਣੇ। ਐਨ ਇਸ਼ਕ ਦੇ ਮਹਿਕਮੇ ਮੈਂ ਗਿਆ, ਅੱਗੋਂ ਇਸ਼ਕ ਨੇ ਮੇਰੀ ਸਫਾਈ ਠੱਗ ਲਈ। ਮੈਂ ਤਾਂ ਗਿਆ ਸਾਂ ਇਸ਼ਕ ਤੋਂ ਦਾਦ ਲੈਣੇ, ਅੱਗੋਂ ਇਸ਼ਕ ਨੇ ਮੇਰੀ ਦਨਾਈ ਠੱਗ ਲਈ। ਇਸ ਇਸ਼ਕ ਨੇ ਬੜੇ ਬੜੇ ਠੱਗ ਲਏ, ਕਾਰੂ ਬਾਦਸ਼ਾਹ ਦੀ ਬਾਦਸ਼ਾਹੀ ਠੱਗ ਲਈ। ਅਜੇ ਤੈਂ ਕੀ ਖੱਟਿਆ ਸਾਈਂ ਲੋਕਾ, ਇਸ ਇਸ਼ਕ ਨੇ ਖੁਦਾ ਦੀ ਖੁਦਾਈ ਠੱਗ ਲਈ। ਓ ਪੋਤਾ!
ਧੀਰੇ ਜੀ। ਉਹ ਲਾਈਵ ਦਾ ਇੱਥੋਂ ਲਾਇਆ ਆਪਾਂ, ਲਾਈਵ ਦਾ ਆਪਾਂ ਇੱਥੋਂ ਲਿਆ।
ਹੈਲੋ।
ਲਾਈਵ ਦਾ ਕੰਮ ਤਾਂ ਮਾੜਾ।
ਓ ਪੋਤਾ!
ਗੱਲ ਕਰਨੀ ਨਾ ਆਪਾਂ।
ਹਲੇ, ਹਲੇ, ਹਲੇ।
ਓ ਪੋਤਾ!
ਹਲੇ, ਹਲੇ। ਭਾਈ ਸਾਹਿਬ, ਕਿੱਦਾਂ ਸਿਹਤ?
ਬਹੁਤ ਵਧੀਆ।
ਹੋਰ ਕਿੱਦਾਂ, ਤੂੰ ਠੀਕ ਹੀ ਆ?
ਹਾਂਜੀ, ਠੀਕ ਆ।
ਤੇਰੇ ਮੰਮੀ ਸੁਣਾ, ਡੈਡੀ ਸੁਣਾ ਕਿੱਦਾਂ ਆ?
ਮੰਮੀ ਡੈਡੀ ਵੀ ਠੀਕ ਆ।
ਤੇਰੇ ਬੀਬੀ ਪਾਪਾ ਕਿੱਦਾਂ?
ਬੀਬੀ ਪਾਪਾ ਵੀ ਠੀਕ ਆ।
ਤੇਰੇ ਮਾਦਰ ਫਾਦਰ?
ਓ ਬੇਵਕੂਫਾ।
ਕੀ ਹੋ ਗਿਆ?
ਮਾਤਾ ਪਿਤਾ, ਮੰਮੀ ਪਾਪਾ, ਮਾਦਰ ਫਾਦਰ ਇੱਕੋ ਹੀ ਗੱਲ ਹੁੰਦੀ ਆ।
ਇੱਕੋ ਗੱਲ ਹੁੰਦੀ ਆ?
ਆਹੋ।
ਓ ਨਹੀਂ, ਓ ਨਹੀਂ, ਇਹ ਜੋੜੇ ਹੁੰਦੇ ਆ।
ਜੋੜੇ ਹੁੰਦੇ ਆ?
ਜੋੜੇ ਹੁੰਦੇ ਇਹ।
ਉਹ ਕਿੱਦਾਂ?
ਜਿੱਦਾਂ ਘੁੱਗੀ ਘੁੱਗੇ ਦਾ ਜੋੜਾ।
ਅੱਛਾ।
ਕਬੂਤਰੀ ਤੇ ਕਬੂਤਰ ਦਾ ਜੋੜਾ।
ਬਿਲਕੁਲ।
ਝੋਟੀ ਤੇ ਮੱਝ ਦਾ ਜੋੜਾ।
ਅੱਛਾ।
ਹੁਣ ਵੀ ਕਹਿ ਬਿਲਕੁਲ।
ਬਿਲਕੁਲ।
ਹਾਂ, ਬਿਲਕੁਲ।
ਅੱਛਾ।
ਤੇਰੀ ਬੁੜ੍ਹੀ ਤੇ ਮੇਰੇ ਬੁੜ੍ਹੇ ਦਾ ਜੋੜਾ।
ਉਹ ਤੇਰੇ।
ਇਹ ਜੋੜੇ ਹੁੰਦੇ ਆ ਕਾਕਾ। ਮੇਰੀ ਗੱਲ ਸੁਣ ਓਏ।
ਹਾਂ।
ਮੈਨੂੰ ਪਤਾ ਲੱਗਿਆ ਵੀ ਤੂੰ ਮੇਰੇ ਘਰ ਗਿਆ ਸੀ।
ਆਹੋ।
ਕੱਲ੍ਹ ਵੀ ਗਿਆ ਸੀ।
ਆਹੋ, ਮੈਂ ਤੇਰੇ ਘਰ ਗਿਆ ਸੀ, ਤੂੰ ਦੱਸਿਆ ਨਹੀਂ, ਕਿੱਥੇ ਚਲ ਗਿਆ ਸੀ?
ਤੇ ਪਰਸੋਂ ਵੀ ਗਿਆ ਸੀ।
ਆਹੋ।
ਚੌਥ ਵੀ ਗਿਆ ਸੀ।
ਆਹੋ।
ਕਾਕਾ ਖੜ ਲੈ, ਤੂੰ ਲਸਣ ਖਾ ਲਿਆ। ਜਦ ਤੈਨੂੰ ਪਤਾ ਵੀ ਮੈਂ ਘਰ ਹੈ ਨਹੀਂ।
ਅੱਛਾ।
ਤੂੰ ਸਾਲਿਆ ਘਰੇ ਸ਼ੋਸ਼ਣਾ ਲੈਣ ਜਾਂਦਾ।
ਓ ਬੁੱਢੇ ਤੇਰੇ।
ਤੂੰ ਕੀ ਕਰਨ ਜਾਂਦਾ?
ਓ ਮੈਂ ਤੈਨੂੰ ਹੀ ਮਿਲਣ ਗਿਆ ਸੀ, ਤੂੰ ਕਿੰਨਾ ਚਿਰ ਹੋ ਗਿਆ ਦੱਸਿਆ ਨਹੀਂ, ਕਿੱਥੇ ਚਲ ਗਿਆ ਸੀ?
ਓ ਮੈਂ ਇੱਥੇ ਸੀ, ਮੈਂ ਕਿੱਥੇ ਜਾਣਾ ਆ?
ਓ ਨਾਲੇ ਕਾਕਾ ਵਧਾਈਆਂ ਤੈਨੂੰ।
ਮੈਨੂੰ ਵਧਾਈਆਂ?
ਆਹੋ।
ਸਾਲਿਆ ਮੇਰੇ ਘਰ ਬੱਕਰਾ ਸੂ ਪਿਆ।
ਓ ਤੈਨੂੰ।
ਮੈਨੂੰ ਕਾਹਦੀਆਂ ਵਧਾਈਆਂ?
ਓ ਮੇਰੀ ਗੱਲ ਸੁਣ।